ਕਾਨੂੰਨ ਜਿਹੜੀ ਮੋਟਰ ਵਹੀਕਲ ਐਕਟ ਦੇ ਤਹਿਤ ਜਿਹੜੀ ਸੋਧ ਕੀਤੀ, ਉਹਦੇ ਵਿੱਚ 18 ਸਾਲ ਤੋਂ ਛੋਟੀ ਏਜ ਦਾ ਬੱਚਾ ਕੋਈ ਵੀ ਜਿਹੜਾ ਵਾ ਉਹ ਫੋਰ ਵੀਲਰ ਤੇ ਟੂ ਵੀਲਰ ਨਹੀਂ ਚਲਾ ਸਕਦਾ, ਲੇਕਿਨ 16 ਸਾਲ ਤੋਂ 18 ਸਾਲ ਦਾ ਬੱਚਾ 50 ਸੀਸੀ ਦੀ ਜਿਹੜੀ ਆ ਮੋਪੇਡ ਵਗੈਰਾ ਜਿਹੜੀ ਵਿਦਆਊਟ ਗੇਅਰ ਆ, ਉਹ ਚਲਾ ਸਕਦਾ ਵਾ। ਜਿਹੜਾ ਜਿਹਨੇ ਕੇਸ ਕੱਟੇ ਹੋਏ ਨੇ ਉਹ ਹੈਲਮਟ ਪਾ ਕੇ, ਜਿਹੜਾ ਸਰਦਾਰ ਆ ਉਹ ਪਗੜੀ ਬੰਨ੍ਹ ਕੇ 50 ਸੀਸੀ ਜਿਹੜਾ 16 ਤੋਂ 18 ਸਾਲ ਜਿਹੜਾ ਲਾਇਸੈਂਸ ਬਣਾਏਗਾ ਲਰਨਿੰਗ, ਉਹਦੇ ਤਹਿਤ ਉਹ ਚਲਾ ਸਕਦਾ। ਇਹ ਸਕੂਲਾਂ ਨੇ ਵੀ ਜਿਹੜੇ ਉਹ ਵਹੀਕਲ ਜਿਹੜੇ ਆ ਬੱਚਿਆਂ ਦੇ ਆਪਣੀ ਪਾਰਕਿੰਗ 'ਚ ਨਹੀਂ ਲਾਉਂਦੇ, ਸਕੂਲਾਂ ਨੇ ਮਨ੍ਹਾ ਕਰਤਾ ਬੱਚਿਆਂ ਨੂੰ ਵੀ ਜਿਨ੍ਹਾਂ ਦੀ ਏਜ ਨਹੀਂ ਹੈਗੀ। ਲੇਕਿਨ ਕਈ ਬੱਚੇ ਜਿਹੜੇ ਆ ਉਹ ਹੋਰ ਜਗ੍ਹਾ ਬਾਹਰ ਪ੍ਰਾਈਵੇਟ ਪਾਰਕਿੰਗਾਂ ਜਿਹੜੀਆਂ ਸਕੂਲਾਂ ਦੇ ਵਿੱਚ, ਉੱਥੇ ਆਪਣੇ ਵਹੀਕਲ ਪਾਰਕ ਕਰਕੇ ਆਉਂਦੇ ਆ। ਅੱਜ ਅਸੀਂ ਉਹਨਾਂ ਪਾਰਕਿੰਗਾਂ ਲਾਗੇ ਨਾਕੇ ਲਾਏ ਆ। ਜਿਹੜੇ ਹੁਣ ਅਜੇ ਬੱਚੇ ਦੇਖੋ ਖੜ੍ਹੇ ਨੇ, ਇਹ ਬੱਚੇ ਅਜੇ ਕੱਢ ਨਹੀਂ ਰਹੇ, ਇਹਨਾਂ ਦੇ ਵਹੀਕਲ ਅੰਦਰ ਖੜ੍ਹੇ ਆ। ਇਹਨਾਂ ਨੂੰ ਪਤਾ ਇਹਨਾਂ ਨੇ ਹੁਣ ਅਸੀਂ ਵੀ ਖੜ੍ਹੇ ਆ, ਕਿੰਨਾ ਕੁ ਚਿਰ ਖੜ੍ਹੇ ਰਹਿਣਗੇ? ਇਹ ਆਪੋ ਲੇਟ ਹੋਣਗੇ, ਆਪਣੇ ਪੇਰੈਂਟਸ ਨੂੰ ਬੁਲਾਉਣਗੇ। ਇਹ ਜਿਹੜੀ ਆ ਇਹਨਾਂ ਦੇ ਮਾਂ ਪਿਓ ਨੂੰ ਸਮਝਣ ਦੀ ਲੋੜ ਆ ਕਿ ਇਹ ਜਿਹੜੇ ਆ ਬੱਚਿਆਂ ਦੀ ਭਲਾਈ ਵਾਸਤੇ ਆ, ਇਹ ਕੋਈ ਸਾਡੀ ਭਲਾਈ ਨਹੀਂ, ਇਹਨਾਂ ਬੱਚਿਆਂ ਦੀ ਲਾਈਫ ਵਾਸਤੇ ਆ। ਇਹ ਜਿਹੜਾ ਕਾਨੂੰਨ ਬਣਿਆ ਬੱਚਿਆਂ ਦੀ ਲਾਈਫ ਵਾਸਤੇ ਬਣਿਆ ਵਾ। ਆਹ ਡੱਕੀ ਕਾਕਾ।
ਕੀਤਾ ਗਿਆ ਸੀ, ਸਕੂਲਾਂ ਦੇ ਵਿੱਚ ਸੈਮੀਨਾਰ ਵੀ ਕੀਤੇ ਗਏ ਸੀ, ਉਹਦਾ ਕਿੰਨਾ ਕੁ ਫਾਇਦਾ ਮਿਲਿਆ?
ਨਹੀਂ ਜੀ, ਉਹਨਾਂ ਦਾ ਬਹੁਤ ਸਾਰੇ ਸਕੂਲਾਂ 'ਚ ਫਾਇਦਾ ਮਿਲਿਆ ਵਾ। ਇਸ ਸਕੂਲ ਦੇ ਵਿੱਚ ਸਾਡੇ ਦਲਜੀਤ ਸਿੰਘ ਜੀ ਸੈਮੀਨਾਰ ਲਾਇਆ ਸੀ ਤੇ ਪ੍ਰਿੰਸੀਪਲ ਸਾਹਿਬ ਨੇ ਕਿਹਾ ਸੀ ਅਸੀਂ ਸਾਰੇ ਬੱਚਿਆਂ ਨੂੰ ਅਗਾਹ ਕਰ ਦਿੱਤਾ ਵਾ। ਇਹਨਾਂ ਨੇ ਆਪਣੀ ਹੁਣ ਪਾਰਕਿੰਗ ਦੇ ਵਿੱਚ ਕੱਲ੍ਹ ਦਾ, ਪਹਿਲਾਂ ਇਹਨਾਂ ਨੇ ਅਲਾਓ ਕੀਤੇ ਸੀ ਜਿਹੜੇ ਬੱਚੇ ਐਕਟਿਵਾ ਵਾਲੇ, ਕੱਲ੍ਹ ਦਾ ਜਦੋਂ ਅਸੀਂ ਇਹਨਾਂ ਨੂੰ ਦੱਸਿਆ ਵਾ, ਇਹਨਾਂ ਨੇ ਅੱਜ ਆਪਣੇ ਬੱਚੇ ਐਕਟਿਵਾ ਵਾਲੇ ਵੀ ਜਿਹੜੇ ਅਲਾਓ ਨਹੀਂ ਕੀਤੇ, ਮਨ੍ਹਾ ਕਰ ਦਿੱਤੇ ਆ। ਹੁਣ ਇਹ ਜਿੰਨੇ ਬੱਚੇ ਵੇਖੋ ਤੁਰ ਕੇ ਆ ਰਹੇ ਆ ਨਾ, ਇਹਨਾਂ ਨੇ ਬਾਹਰ ਪਾਰਕਿੰਗਾਂ 'ਚ ਮੋਟਰਸਾਈਕਲ ਲਾਏ, ਇਸ ਕਰਕੇ ਅੱਜ ਇਹਨਾਂ ਸਾਰਿਆਂ ਦੇ ਚਲਾਨ ਕੀਤੇ ਜਾਣਗੇ।
ਸਰ, ਤੁਸੀਂ ਲਗਾਤਾਰ ਲੱਗਦਾ ਕਿ ਪੇਰੈਂਟਸ ਨੂੰ ਵੀ ਅਵੇਅਰ ਹੋਣਾ ਚਾਹੀਦਾ, ਪੇਰੈਂਟਸ ਨੂੰ ਖੁਦ ਆਪਣੇ ਬੱਚੇ ਨੂੰ ਸਮਝਾਉਣਾ ਚਾਹੀਦਾ, ਕਿਉਂਕਿ ਜਦ ਤੱਕ ਪੇਰੈਂਟਸ ਨਹੀਂ ਸਮਝਾਉਣਗੇ।
ਨਹੀਂ ਜੀ, ਪੇਰੈਂਟਸ ਨੂੰ ਸਾਰਾ ਕੁਝ ਪਤਾ ਜੀ, ਇਹ ਸਾਰਾ ਕੁਝ ਪਤਾ ਵਾ। ਇਹਨਾਂ ਨੂੰ ਦੱਸਿਆ, ਵੇਖੋ ਰੋਜ਼ ਪੇਪਰਾਂ 'ਚ ਆ ਰਿਹਾ, ਚੈਨਲਾਂ 'ਤੇ ਆ ਰਿਹਾ ਸਾਰਾ ਕੁਝ। ਲੇਕਿਨ ਆਹ ਦੇਖੋ, ਆਹ ਪਾਰਕਿੰਗ ਦੇ ਬਾਹਰ ਖੜ੍ਹੇ ਆ। ਇਹ ਤੁਸੀਂ ਕੈਮਰੇ ਦੇਖੋ, ਇਹ ਪਾਰਕਿੰਗਾਂ ਦੇ ਬਾਹਰ ਸਕੂਲ ਦੇ ਬੱਚੇ ਯੂਨੀਫਾਰਮ ਬਾਰੇ ਇਸ ਕਰਕੇ ਖੜ੍ਹੇ ਆ ਕਿ ਇਹਨਾਂ ਨੇ ਚੋਰੀ ਮੋਟਰਸਾਈਕਲ ਉੱਤੇ ਪਾਰਕ ਕੀਤੇ, ਔਰ ਇਹਨਾਂ ਸਾਰਿਆਂ ਦੇ ਚਲਾਨ ਕੀਤੇ ਜਾਣਗੇ, ਔਰ ਇਹਨਾਂ ਨੂੰ ਜਦੋਂ ਭਾਰੀ ਜੁਰਮਾਨਾ ਕਰਨਾ ਹੋਏਗਾ ਫਿਰ ਇਹਨਾਂ ਨੂੰ ਸਮਝ ਆਏਗੀ।
ਤੇ ਪੇਰੈਂਟਸ ਦੇ ਖਿਲਾਫ ਵੀ ਸਰ ਕੋਈ ਕਾਰਵਾਈ ਕੀਤੀ ਜਾਏ?
ਹਾਂਜੀ, ਕਾਰਵਾਈ ਹੋਏਗੀ ਜੀ, 25,000 ਰੁਪਇਆ ਜੁਰਮਾਨਾ ਤੇ ਨਾਲ ਕੈਦ ਵੀ ਹੋਏਗੀ।
ਠੀਕ ਹੈ।
ਕੋਈ ਸਿਫਾਰਸ਼ੀ ਫੋਨ ਵੀ ਕਰਾਏ ਜਾਂਦੇ ਨੇ?
ਨਹੀਂ ਜੀ, ਸਿਫਾਰਸ਼ ਨਹੀਂ, ਉਹਦੇ ਪੇਰੈਂਟਸ ਕਈ ਜਿਹੜੇ ਆ, ਕਈ ਜਿਹੜੇ ਡਰਾਈਵਿੰਗ ਲਾਇਸੈਂਸ ਬਣਾ ਰਹੇ ਨਾ, ਉਹਨਾਂ ਨੂੰ ਮਿਸਗਾਈਡ ਕਰ ਰਹੇ, ਤੁਸੀਂ ਐਕਟਿਵਾ ਚਲਾ ਸਕਦੇ ਜੋ, ਉਹ ਗਲਤ ਕਰ ਰਹੇ ਆ। ਉਹਨਾਂ ਬਾਰੇ ਵੀ ਅਸੀਂ ਪਤਾ ਕਰ ਰਹੇ ਹਾਂ।
ਜਿਹੜੇ ਬੱਚੇ ਨੂੰ ਗਲਤ ਗਾਈਡ ਕਰਕੇ ਗਲਤ ਲਾਇਸੈਂਸ ਬਣਾਉਂਦੇ ਆ, ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ।
ਇਹ ਡਾਕਟਰ ਸਾਹਿਬ,
ਮੈਂ ਤੇ ਸਿਰਫ ਇਹ ਰਿਕੁਐਸਟ ਕਰਨੀ ਸੀ ਕਿ ਜਿਵੇਂ ਹੋਰ ਸਕੂਲ ਹੈਗੇ, ਜਿਵੇਂ ਡੀਏਵੀ ਵੀ ਹੈ, ਸਪਰਿੰਗਡੇਲਸ ਵੀ ਹੈ, ਸਾਰੇ 'ਚ ਆਪਾਂ ਵਾਰੀ ਵਾਰੀ ਕਰਕੇ ਤੇ ਸਾਰਿਆਂ 'ਚ ਕਰੀਏ।
ਸਾਰਿਆਂ 'ਚ ਕਰ ਰਹੇ ਜੀ, ਸਾਰਿਆਂ 'ਚ ਕਰ ਰਹੇ।
ਹਾਂਜੀ, ਕੋਈ ਸਿੰਗਲ ਆਊਟ ਨਾ ਹੋਵੇ।
ਡਾਕਟਰ ਸਾਹਿਬ, ਕੋਈ ਮਾਪਿਆਂ ਨੂੰ ਕੋਈ ਅਪੀਲ ਕਰਨਾ ਚਾਹੋਗੇ? ਮਾਪਿਆਂ ਨੂੰ ਕੋਈ ਅਪੀਲ ਕਰਨਾ ਚਾਹੋਗੇ?
ਮੈਂ ਮਾਪਿਆਂ ਨੂੰ ਇਸੇ ਗੱਲ ਦੀ ਅਪੀਲ ਕਰਨੀ ਹੈ ਕਿ ਇਹ ਸਾਨੂੰ ਸਰਕਾਰ ਨੂੰ ਇਸ ਗੱਲ ਦਾ ਕੋਈ ਫਾਇਦਾ ਨਹੀਂਗਾ, ਇਸ ਨੂੰ ਸਕੂਲ ਦੀ ਐਡਮਿਨਿਸਟ੍ਰੇਸ਼ਨ ਨੂੰ ਇਸ ਗੱਲ ਦਾ ਕੋਈ ਫਾਇਦਾ ਨਹੀਂਗਾ, ਇਹ ਬੱਚਿਆਂ ਦੇ ਫਾਇਦੇ ਵਾਸਤੇ ਗੱਲ ਹੋ ਰਹੀ ਹੈ। ਸੋ ਇਸ ਗੱਲ ਨੂੰ ਪੋਜ਼ਿਟਿਵ ਲਓ, ਇਸ ਗੱਲ ਨੂੰ ਇਹ ਨਾ ਕਹੋ ਕਿ ਅਸੀਂ ਕੋਈ ਇਹਨਾਂ ਤੇ ਗੱਲ ਠੂਸ ਰਹੇ ਹਾਂ। ਬੱਚੇ ਛੋਟੇ ਹੁੰਦੇ ਆ, ਬੱਚਿਆਂ ਦੀ ਸਮਝ ਘੱਟ ਹੁੰਦੀ ਹੈ, ਤਾਂ ਹੀ ਤੇ ਕਹਿੰਦਾ 18 ਸਾਲ ਨੂੰ ਜਾ ਕੇ ਲਾਇਸੈਂਸ ਮਿਲੇਗਾ। 14 ਸਾਲ ਦਾ ਬੱਚਾ ਜਿੰਨਾ ਮਰਜ਼ੀ ਚੰਗਾ ਸਕੂਟਰ, ਮੋਟਰਸਾਈਕਲ, ਕਾਰ ਚਲਾਉਂਦਾ ਹੋਵੇ, ਲੇਕਿਨ ਸਮਝ ਪੂਰੀ ਡਿਵੈਲਪ ਨਹੀਂ ਹੋਈ ਹੁੰਦੀ, ਸਿਚੁਏਸ਼ਨ ਨੂੰ ਰਿਐਕਟ ਕਰਨਾ ਔਖਾ ਹੁੰਦਾ ਹੈ। ਇਸ ਕਰਕੇ ਹੱਥ ਜੋੜ ਕੇ ਮੇਰੀ ਮਾਂ ਪਿਓ ਅੱਗੇ ਬੇਨਤੀ ਹੈ ਕਿ ਆਪਾਂ ਬਿਨਾਂ ਗੱਲ ਦੇ ਕਾਨੂੰਨ ਨਾ ਤੋੜੀਏ। ਬਹੁਤ ਅੱਛਾ ਕਾਨੂੰਨ ਹੈ, ਕੰਟਰੋਲ 'ਚ ਰਹੇਗਾ। ਮਾਂ ਪਿਓ ਦੇ ਅਸੀਂ ਕੰਮ ਸੌਖਾ ਵੀ ਕਰਤਾ ਹੈ। ਅੱਗੇ ਬੱਚੇ ਮਾਂ ਪਿਓ ਦੇ, ਜਿਹਨੂੰ ਕਹਿੰਦੇ ਨਾ ਗਲ 'ਚ ਅੰਗੂਠਾ ਦੇ ਕੇ ਗੱਡੀ ਲੈਂਦੇ ਸੀ ਕਿ ਨਹੀਂ ਸਾਨੂੰ ਸਕੂਟਰ ਲੈ ਕੇ ਦਿਓ, ਮੋਟਰਸਾਈਕਲ ਲੈ ਕੇ ਦਿਓ, ਉਹਨਾਂ ਦਾ ਕੰਮ ਸੌਖਾ ਹੋ ਗਿਆ। ਉਹ ਕਹਿ ਸਕਦੇ ਕਿ ਕਾਨੂੰਨ ਹੈ, ਅਸੀਂ ਨਹੀਂ ਲੈ ਕੇ ਦੇ ਸਕਦੇ। ਸੋ ਇਸ ਕਰਕੇ ਬਹੁਤ ਚੰਗਾ ਉਪਰਾਲਾ ਹੈ ਇਹ ਗੌਰਮੈਂਟ ਦਾ ਔਰ ਇਹਨੂੰ
ਡਾਕਟਰ ਸਾਹਿਬ, ਵੇਖਿਆ ਗਿਆ ਬੱਚੇ ਬਾਹਰ ਪਾਰਕਿੰਗਾਂ 'ਚ ਲਾ ਰਹੇ ਮੋਟਰਸਾਈਕਲ ਸਵੇਰੇ ਬਾਹਰ।
ਇਹ ਗਲਤ ਗੱਲ ਹੈ, ਕਿਉਂਕਿ ਇੱਕ ਤੇ ਗੈਰ ਕਾਨੂੰਨੀ ਗੱਲ ਹੈ, ਦੂਜੀ ਗੱਲ ਹੈ ਮੁੜ ਕੇ ਬਾਹਰੋਂ ਚੋਰੀ ਹੋਏ ਤੇ ਮੁੜ ਕੇ ਫਿਰ ਉਸ ਪੁਲਿਸ ਦਾ ਕੰਮ ਵੱਧਦਾ। ਸੋ ਇਸ ਕਰਕੇ ਗਲਤ ਹੈ, ਟੋਟਲੀ ਗਲਤ ਹੈ। ਇਹਨਾਂ ਨੂੰ ਆਲਟਰਨੇਟਿਵ ਅਰੇਂਜਮੈਂਟ ਕਰਨੇ ਚਾਹੀਦੇ ਆ। ਪੇਰੈਂਟਸ ਨੂੰ ਚਾਹੀਦਾ ਹੈ ਕਿ ਆਪ ਛੱਡ ਕੇ ਜਾਣ ਜਾਂ ਬੱਚਿਆਂ ਨੂੰ ਗੇਅਰਲੈਸ, 16 ਸਾਲ ਤੋਂ ਉੱਪਰ ਲਰਨਿੰਗ ਲਾਇਸੈਂਸ ਵਾਲਿਆਂ ਨੂੰ ਗੇਅਰਲੈਸ ਸਕੂਟਰ ਲੈ ਕੇ ਦੇਣ।